ਬਸ ਸਹੀ ਹੈ, ਦੋਵੇਂ ਟਰੈਕਟਰ ਵਧੀਆ ਬਣਾ ਦੇ।
ਜੁੱਤੀ ਨਾ ਪਾਈ ਬਈ ਪੰਜ ਸੌ ਇੱਕ ਦਾ ਤੇਲ ਪਵਾ ਕੇ।
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਅੱਜ Gaggu ਤੇ Motta ਆਪਣੀ ਭੈਣ ਦਾ ਸਮਾਨ ਛੱਡਣ ਲਈ ਜਾਣਗੇ, ਜਿਸ ਦੀਆਂ ਕੁਝ ਕੁ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਦੇ ਉੱਪਰ ਫੁੱਲ ਲਾਏ ਗਏ ਨੇ, ਸ਼ਿੰਗਾਰੇ ਗਏ ਨੇ ਟਰੈਕਟਰ। ਤੇ ਅੱਜ Gaggu ਤੇ Motta ਆਪਣੀ ਭੈਣ ਦਾ ਸਮਾਨ ਛੱਡਣ ਲਈ ਜਾਣਗੇ। ਤੇ ਇੱਥੇ Gaggu ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਅਠਾਈ ਸਾਲਾਂ ਦੇ ਵਿੱਚ ਮੇਰੀ ਭੈਣ ਨੇ ਮੇਰੇ ਘਰ ਕੰਮ ਕੀਤਾ ਹੈਗਾ ਤੇ ਹੁਣ ਉਸਨੇ ਇਹ ਘਰ ਛੱਡ ਕੇ ਆਪਣੇ ਦੂਜੇ ਘਰ ਚਲੇ ਜਾਣਾ ਗਾ ਤੇ ਉਹ ਜੋ ਚੀਜ਼ ਮੰਗੂਗੀ ਮੈਂ ਉਸ ਨੂੰ ਦੇਊਂਗਾ, ਕਿਉਂਕਿ ਮੇਰੀ ਭੈਣ ਨੇ ਮੇਰੇ ਲਈ ਬਹੁਤ ਕੁਝ ਕੀਤਾ ਗਾ। ਇਹ ਗੁਰਸ਼ਰਨ ਸੰਧੂ ਦਾ ਕਹਿਣਾ ਗਾ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਜਾਗੋ ਆ ਗਈ ਤੇ ਜਾਗੋ ਦੀਆਂ ਕੁਝ ਕੁ ਤਿਆਰੀ ਕਰਦੇ ਦੀਆਂ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੇ ਨਾਲ ਦੀ ਨਾਲ ਗੁਰਸ਼ਰਨ ਸੰਧੂ ਆਪਣੇ ਇੰਸਟਾਗ੍ਰਾਮ ਦੇ ਉੱਪਰ ਲਾਈਵ ਵੀ ਹੋਇਆ ਸੀ, ਜਿਹਦੇ ਵਿੱਚ ਉਸਨੇ ਸਾਰਾ ਪ੍ਰੋਗਰਾਮ ਦਿਖਾਇਆ ਗਾ ਕਿ ਕਿੱਦਾਂ ਕਿੱਦਾਂ ਗੀਤ ਗਾਉਣੇ ਨੇ, ਜੋ ਕੁਝ ਚੱਲਣਾ ਗਾ, ਉਸ ਦੀਆਂ ਤਿਆਰੀਆਂ ਕਰਦੇ ਪਏ ਨੇ। ਬਾਕੀ ਤੁਸੀਂ ਅੱਗੇ ਛੋਟੀ ਜਿਹੀ ਕਲਿੱਪ ਵੀ ਦੇਖਿਓ ਜਿਹਦੇ ਵਿੱਚ ਉਹ ਸਾਰੇ ਜਾਣੇ ਗੀਤ ਗਾਉਂਦੇ ਪਏ ਨੇ। ਬਾਕੀ ਹੋਰ ਨਵੀਆਂ ਤੇ ਤਾਜ਼ਾ ਅਪਡੇਟਸ ਲਈ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਿਆਹ ਦੇ ਰਿਲੇਟਡ ਆਪਾਂ ਲਗਾਤਾਰ ਇਸ ਚੈਨਲ ਤੇ ਤੁਹਾਡੇ ਲਈ ਵੀਡੀਓ ਸ਼ੇਅਰ ਕਰਦੇ ਰਵਾਂਗੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਆਵੇ ਸਨੋਵਰ ਹੈਗਾ ਆ। ਵਾਹ ਜੀ ਵਾਹ, ਵਾਹ ਜੀ ਵਾਹ, ਦਾਦੇ ਤੇਰੀ ਪਛਾਣ ਆਵੇ।
ਬੋਲੀ ਮਣਾ ਕੌਣ ਆ? ਬੋਲਦੇ ਆ ਪਤਾ। ਹੈਲੋ, ਦੱਸੀ ਕੌਣ ਆ?
ਦੱਸੀ ਬੋਲੀ। ਗੁਰਦੀਪ ਆ, ਗੁਰਦੀਪ ਆ, ਗੁਰਦੀਪ ਆ।
ਜੁੱਤੀ ਨਾ ਪਾਈ ਬਈ ਪੰਜ ਸੌ ਇੱਕ ਦਾ ਤੇਲ ਪਵਾ ਕੇ, ਪੰਜ ਸੌ ਇੱਕ ਦਾ ਤੇਲ ਪਵਾ ਕੇ ਗੱਡੀ ਖੂਬ ਭਜਾ ਬਈ ਇੱਥੇ ਆ ਕੇ ਲਾਈਆਂ ਰੌਣਕਾਂ, ਓ ਇੱਥੇ ਆ ਕੇ ਲਾਈਆਂ ਰੌਣਕਾਂ, ਦੇਖਣ ਮਾਈ ਮਾਈ ਕਿਰਪਾ ਸਤਿਗੁਰ ਦੀ, ਵਾਵਾ ਰੌਣਕ ਲਾਈ ਕਿਰਪਾ ਸਤਿਗੁਰ।
ਮੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਅੜਿਆ ਈ ਓਏ।
ਓਏ ਬਦਲਤਾ ਬਦਲਤਾ ਬਦਲਤਾ।
ਲੜਿਆ ਈ ਓਏ, ਸਹੀ ਸੀ ਯਾਰ।
ਲੜਿਆ ਕਹੀਦਾ ਤੁਸੀਂ ਅੜਿਆ ਕਿਆ?
ਇੰਨੇ ਨਹੀਂ ਗੀਤ ਆਉਂਦੇ, ਸਹੀ ਸੀ ਮੈਂ ਚੱਲੀ।
ਗਿਣ ਪਾ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ, ਗਿਣ ਤੋਪੇ ਪਾਵਾਂ। ਚੰਨ ਹੁਸਨ ਜਵਾਨੀ, ਮਾਵਾਂ ਠੰਡੀਆਂ ਛਾਵਾਂ।